ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭਰਾਵਾਂ ਨੂੰ। ਤੇ ਆਪਾਂ ਖੜ੍ਹੇ ਹਾਂ ਜਗਰਾਉਂ ਦੇ ਵਿੱਚ। ਜਦੋਂ ਨਾਨਕਸਰ ਵੱਲੋਂ ਆਉਂਦੇ ਹਾਂ ਤੇ ਐਂਟਰੀ ਤੇ ਤੁਹਾਨੂੰ ਸੇਖੋਂ ਢਾਬਾ ਮਿਲੂਗਾ ਤੇ ਬਾਈ ਹੈਗੇ ਆ ਕਾਉਂਕੇ ਪਿੰਡ ਦੇ, ਜਗਰਾਉਂ ਦੇ ਲਾਗੇ। ਤੇ ਬੜਾ ਵਧੀਆ ਟਰਾਲੀ ਤੇ ਜੁਗਾੜ ਫਿੱਟ ਕਰਵਾਇਆ ਤੇ ਬੜੀ ਮਿਹਨਤ ਕੀਤੀ ਆ। ਤੇ ਬਾਈਆਂ ਦਾ ਕੰਮ ਹੈਗਾ ਫਾਸਟ ਫੂਡ ਦਾ। ਤੇ ਗਰਮੀ ਵੀ ਬਹੁਤ ਸੀਗੀ ਤੇ ਅਸੀਂ ਹੁਣ ਚਲੇ ਗਏ ਉੱਪਰ। ਤੇ ਭੁੱਖ ਵੀ ਬੜੀ ਲੱਗੀ ਸੀ ਤੇ ਗਰਮੀ ਬਹੁਤ ਸੀ ਤੇ ਬਾਈਆਂ ਦਾ ਹੈਗਾ ਫਾਸਟ ਫੂਡ ਦਾ ਕੰਮ। ਤੇ ਉੱਪਰ ਕੋਈ ਪੱਖਾ ਪੁੱਖਾ ਨਹੀਂ ਲੱਗਿਆ ਸੀਗਾ ਤੇ ਪਰ ਹਵਾ ਇੰਨੀ ਵਧੀਆ ਆ ਰਹੀ ਸੀ ਕਿ ਗਰਮੀ ਮਹਿਸੂਸ ਹੀ ਨਹੀਂ ਹੋ ਰਹੀ ਸੀ। ਤੇ ਅਸੀਂ ਆ ਗਏ ਉੱਪਰ ਤੇ ਅਸੀਂ ਆਖਿਆ ਵੀ ਉੱਪਰ ਬੈਠ ਕੇ ਹੀ ਔਡਰ ਦੇਵਾਂਗੇ ਤੇ ਉੱਪਰ ਆ ਕੇ ਬੈਠ ਗਏ ਤੇ ਪੱਖਾ ਲੱਗਿਆ ਨਹੀਂ ਸੀਗਾ ਤੇ ਇੰਨੀ ਠੰਡੀ ਠੰਡੀ ਹਵਾ ਤੇ ਗਰਮੀ ਚੋਂ ਇੱਦਾਂ ਆਏ ਕਿ ਮੰਨ ਲਾ ਵੀ ਪਤਾ ਨਹੀਂ ਕਿੱਥੇ ਆ ਕੇ ਬਹਿ ਗਏ। ਤੇ ਬੜਾ ਨਜ਼ਾਰਾ ਆਇਆ ਬੈਠਣ ਦਾ, ਹਵਾ ਹੁਵਾ ਲੱਗੀ। ਤੇ ਆ ਵੱਡੀ ਪਾਣੀ ਵਾਲੀ ਟੈਂਕੀ ਟੂੰਕੀ ਇਹਨਾਂ ਦੀ ਪੂਰੀ ਰੱਖੀ ਆ, ਫਰਿੱਜਾਂ ਫਰੁੱਜਾਂ ਪੂਰੀਆਂ ਰੱਖੀਆਂ, ਨੀਚੇ ਵੀ ਬੜਾ। ਤੇ ਉੱਪਰ ਅਸੀਂ ਬੈਠ ਗਏ ਤੇ ਕਰਨੇ ਨੂੰ ਪੁੱਛਿਆ ਵੀ ਹੁਣ ਦੱਸ ਵੀ ਤੂੰ ਕੀ ਖਾਵੇਂਗਾ, ਤੇ ਫਾਸਟ ਫੂਡ ਦਾ ਇਹਨਾਂ ਦਾ ਕੰਮ ਆ। ਤੇ ਕਰਨਾ ਕਹਿੰਦਾ ਦੇਖ ਲਓ ਕੀ ਮੰਗਾਉਣਾ ਮੰਗਾ ਲਓ। ਮੈਂ ਕਿਹਾ ਵੀ ਦੱਸ ਜੋ ਤੂੰ ਕਹਿਣਾ ਆਪਾਂ ਉਹ ਮੰਗਾ ਲੈਂਦੇ ਹਾਂ। ਤੇ ਕਰਨਾ ਕਹਿੰਦਾ ਵੀ ਮੈਂ ਤਾਂ ਖਾਣੇ ਆ ਨਿਊਡਲ, ਤੇ ਆਪਾਂ ਨਿਊਡਲਾਂ ਦਾ ਮਾਰਤਾ ਔਡਰ ਤੇ ਆਪਣੇ ਕੋਲ ਆ ਗਏ ਨਿਊਡਲ। ਤੇ ਹੁਣ ਆਪਾਂ ਟੇਸਟ ਕਰਕੇ ਦੱਸਦੇ ਹਾਂ ਵੀ ਕਿੱਦਾਂ ਦੇ ਬਣੇ ਆ। ਤੇ ਨਿਊਡਲਾਂ ਦਾ ਲਿਆ ਨਜ਼ਾਰਾ, ਨਿਊਡਲਾਂ ਦਾ ਟੇਸਟ ਵਧੀਆ ਸੀ, ਭੁੱਖ ਲੱਗੀ ਸੀਗੀ ਬਹੁਤ ਜ਼ਿਆਦਾ ਤੇ ਗਰਮੀ 'ਚੋਂ ਮਸਾਂ ਆ ਕੇ ਬੈਠੇ। ਤੇ ਗਰਮੀ ਵੀ ਘੱਟੋ ਘੱਟ ਦੋ ਦਾ ਟਾਈਮ ਸੀਗਾ, ਦੋ ਢਾਈ ਦਾ ਟਾਈਮ ਸੀ। ਤੇ ਹੁਣ ਆਪਾਂ ਖਾ ਲਏ ਸੀ ਨਿਊਡਲ ਤੇ ਜਾਣਾ ਸੀ ਬਿੱਲ ਦੇਣ ਤੇ ਲੱਗੇ ਸੀ ਇੱਥੋਂ ਤੁਰਨ ਤੇ ਵੀ ਬਿੱਲ ਦੇਈਏ ਤੇ ਚੱਲੀਏ, ਤੇ ਗਰਮੀ ਬਹੁਤ ਆ। ਤੇ ਚਲੋ ਹੁਣ ਆਪਾਂ ਜਾਂਦੇ ਹਾਂ ਬਿੱਲ ਦੇਣ। ਤੇ ਅਗਰ ਤੁਹਾਨੂੰ ਵੀ ਤੁਸੀਂ ਵੀ ਲੰਘਦੇ ਕਰਦੇ ਤੇ ਬਾਈਆਂ ਦੇ ਕੋਲ ਸੇਵਾ ਦਾ ਮੌਕਾ ਜ਼ਰੂਰ ਦਿਓ। ਸੇਖੋਂ ਢਾਬਾ, ਪਿੰਡ ਕਾਉਂਕੇ ਕਲਾਂ। ਧੰਨ।